ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਅੱਜ ਉਨੱਤੀ ਤਰੀਕ ਸਾਢੇ ਨੌ ਵੱਜ ਰਹੇ ਨੇ, ਸਰਦੂਲਗੜ੍ਹ ਘੱਗਰ ਦੇ ਪੁਲ ਤੇ ਖੜੇ ਆ ਤੇ ਇੱਥੋਂ ਦੇ ਹਾਲਾਤ ਅੱਜ ਦੇ ਜੋ ਨਵੀਂ ਅਪਡੇਟ ਕਰ ਰਹੇ ਆ। ਕੱਲ ਦਾ ਪਾਣੀ ਹੁਣ ਤਕਰੀਬਨ ਇੱਕੀ ਫੁੱਟ ਤੇ ਖੜਾ ਜੀ। ਕੱਲ ਦਾ ਪਾਣੀ ਆਹ ਦੇਖ ਸਕਦੇ ਹੋ, ਇੱਕੀ ਫੁੱਟ ਤੇ ਹੀ ਖੜਾ ਹੈ। ਚਲੋ ਰੱਬ ਦਾ ਸ਼ੁਕਰ ਹੈ, ਹੁਣ ਪਾਣੀ ਵਿੱਚ ਕੋਈ ਵਾਧਾ ਨਹੀਂ ਹੋਇਆ। ਤੇ ਜੇ ਪਾਣੀ ਇੱਕੀ ਫੁੱਟ ਤੇ ਖੜਾ ਤਾਂ ਇਹਦਾ ਮਤਲਬ ਹੈ ਹੁਣ ਇਹ ਸ਼ਾਮ ਤੱਕ ਫਿਰ ਘਟਣਾ ਵੀ ਸ਼ੁਰੂ ਹੋ ਸਕਦਾ ਹੈ। ਤੇ ਕੱਲ੍ਹ ਆਪਾਂ ਨੇ ਦਿਖਾਈ ਸੀ ਇੱਥੋਂ ਤੁਹਾਨੂੰ ਵੀਡੀਓ, ਆਹ ਪਾਣੀ ਉੱਥੇ ਹੀ ਖੜਾ ਹੈ। ਤੇ ਲਗਾਤਾਰ ਪਰਸੋਂ ਚੌਥੇ ਤੋਂ ਲੈ ਕੇ ਮਿੱਟੀ ਦੇਖੋ ਰਾਹ ਬਣਾਏ ਜਾ ਰਹੇ ਨੇ, ਐਮਰਜੈਂਸੀ ਮਿੱਟੀ ਪਾਈ ਜਾ ਰਹੀ ਹੈ ਵੀ ਜੇ ਕਦੇ ਲੋੜ ਪੈ ਜੇ ਤਾਂ ਦੋ ਟਰੈਕਟਰ ਚੱਲਦੇ ਰਹਿਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੁੜੇ ਰਹੋ ਸਾਡੇ ਨਾਲ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਬਸਕ੍ਰਾਈਬ ਤੇ ਫੋਲੋ ਫੇਸਬੁੱਕ ਤੇ ਕਰ ਲਿਓ।